ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸਿੱਖ ਸਨ। ਜਿਸ ਵੇਲੇ ਤੋਂ ਉਹਨਾਂ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਹੋਏ, ਉਹਨਾਂ ਦੇ ਮਨ ਵਿੱਚ ਬੜੀ ਹੀ ਸ਼ਾਂਤੀ ਆ ਗਈ ਤੇ ਉਹਨਾਂ ਨੂੰ ਭਰੋਸਾ ਹੋ ਗਿਆ ਕਿ ਜਿਸ ਸੱਚੇ ਗੁਰੂ ਦੀ ਮੈਨੂੰ ਲੋੜ ਸੀ, ਉਹ ਅੱਜ ਮੈਨੂੰ ਲੱਭ ਗਿਆ ਹੈ। ਹੁਣ ਇਹਨਾਂ ਸੱਚੇ ਸਤਿਗੁਰਾਂ ਦਾ ਦਰ ਛੱਡ ਕੇ ਹੋਰ ਕਿੱਥੇ ਜਾਣਾ ਹੈ? ਇਹ ਸੋਚ ਕੇ ਉਹਨਾਂ ਨੇ ਉੱਥੇ ਹੀ dera ਲਾ ਦਿੱਤਾ ਤੇ ਇੱਕ ਮਨ ਹੋ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਟਹਿਲ ਸੇਵਾ ਕਰਨ ਲੱਗੇ। ਲਗਾਤਾਰ ਪੂਰੇ 12 ਸਾਲ ਉਹਨਾਂ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਅਜਿਹੀ ਸੇਵਾ ਕੀਤੀ ਕਿ ਇੰਨੀ ਕਰੜੀ ਸੇਵਾ ਕੋਈ ਦੂਸਰਾ ਕਰ ਨਹੀਂ ਸਕਦਾ। ਉਹਨਾਂ ਵਰਗੀ ਗੁਰੂ ਭਗਤੀ ਦੀਆਂ ਮਿਸਾਲਾਂ ਦੁਨੀਆ ਵਿੱਚ ਬਹੁਤ ਘੱਟ ਮਿਲਦੀਆਂ ਹਨ। ਭਾਵੇਂ ਸ੍ਰੀ ਗੁਰੂ ਅਮਰਦਾਸ ਜੀ ਬਹੁਤ ਬਜ਼ੁਰਗ ਤੇ ਕਮਜ਼ੋਰ ਸਨ, ਪਰ ਤਾਂ ਵੀ ਪੂਰੇ ਸਿਦਕ ਤੇ ਸਤਿਕਾਰ ਨਾਲ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ। ਉਹ ਰੋਜ਼ ਅੱਧੀ ਰਾਤ ਨੂੰ ਉੱਠ ਕੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਜਾਂਦੇ ਸਨ ਤੇ ਰਾਤ ਦਿਨ ਉਸੇ ਵਿੱਚ ਹੀ ਰੁੱਝੇ ਰਹਿੰਦੇ ਸਨ। ਗੁਰੂ ਜੀ ਹਰ ਰੋਜ਼ ਤੜਕੇ ਹੀ ਬਿਆਸਾਂ ਦੇ ਤਾਜ਼ੇ ਪਾਣੀ ਨਾਲ ਇਸ਼ਨਾਨ ਕਰਦੇ ਸਨ। ਇਸ ਲਈ ਸ੍ਰੀ ਅਮਰਦਾਸ ਜੀ ਅੱਧੀ ਰਾਤ ਤੋਂ ਬਾਅਦ ਜਾ ਕੇ ਬਿਆਸਾ ਦਰਿਆ ਤੋਂ ਜਲ ਭਰ ਕੇ ਲਿਆਉਂਦੇ ਸਨ ਤੇ ਉਸ ਨਾਲ ਗੁਰੂ ਜੀ ਨੂੰ ਇਸ਼ਨਾਨ ਕਰਾਉਂਦੇ ਸਨ। ਇਸ ਤੋਂ ਬਾਅਦ ਸਾਰਾ ਦਿਨ ਲੰਗਰ ਦੀ ਸੇਵਾ ਕਰਦੇ ਸਨ। 12 ਵਰਿਆਂ ਤੱਕ ਸ੍ਰੀ ਅਮਰਦਾਸ ਜੀ ਨੇ ਅਜਿਹੀ ਅਟੁੱਟ ਸੇਵਾ ਕੀਤੀ ਕਿ ਇੱਕ ਦਿਨ ਲਈ ਵੀ ਰੱਤੀ ਭਰ ਫਰਕ ਨਾ ਆਉਣ ਦਿੱਤਾ। ਆਪ ਜੀ ਦੀ ਗੁਰੂ ਭਗਤੀ ਇਸ ਹੱਦ ਤੱਕ ਪੁੱਜੀ ਹੋਈ ਸੀ ਕਿ ਜਦੋਂ ਆਪ ਦਰਿਆ ਤੇ ਪਾਣੀ ਲੈਣ ਜਾਂਦੇ ਤਾਂ ਪੁੱਠੇ ਤੁਰਦੇ, ਤਾਂ ਜੋ ਗੁਰੂ ਸਾਹਿਬ ਵੱਲ ਪਿੱਠ ਨਾ ਹੋ ਸਕੇ। ਇੱਕ ਵਾਰ ਦੀ ਗੱਲ ਹੈ, ਸਾਉਣ ਦਾ ਮਹੀਨਾ ਸੀ। ਚਾਰੇ ਪਾਸੇ ਇੰਨਾ ਹਨੇਰਾ ਹੋਇਆ ਸੀ ਕਿ ਹੱਥ ਤੇ ਹੱਥ ਮਾਰਿਆ ਨਹੀਂ ਸੀ ਦਿਸਦਾ। ਮੁਸਲਾਧਾਰ ਬਾਰਿਸ਼ ਹੋ ਰਹੀ ਸੀ, ਜਾਣੋ ਅੱਜ ਹੀ ਬਰਸਣੀ ਹੈ, ਫੇਰ ਕਦੇ ਨਹੀਂ ਬਰਸਣੀ। ਹਵਾ ਦਾ ਅਜਿਹਾ ਝੱਖੜ ਝੁੱਲ ਰਿਹਾ ਸੀ ਮਾਨੋ ਪਰਲਾ ਹੋਣ ਵਾਲੀ ਹੈ। ਸ਼੍ਰੀ ਅਮਰਦਾਸ ਜੀ ਆਪਣੇ ਵੇਲੇ ਅਨੁਸਾਰ ਉੱਠੇ ਤੇ ਦਰਿਆ ਦਾ ਰਾਹ ਲਿਆ। ਡਿੱਗਦੇ ਢਹਿੰਦੇ ਠੋਕਰਾਂ ਖਾਂਦੇ ਉੱਥੇ ਪੁੱਜੇ। ਬਰਸਾਤ ਦੀ ਰੁੱਤ ਵਿੱਚ ਦਰਿਆਵਾਂ ਦੇ ਕੰਢੇ ਆਮ ਕਰਕੇ ਵਧੇਰੇ ਭਿਆਨਕ ਹੋ ਜਾਇਆ ਕਰਦੇ ਹਨ। ਮਿੱਟੀ ਹਰ ਵੇਲੇ ਡਿੱਗਦੀ ਤੇ ਖਿਸਕਦੀ ਰਹਿੰਦੀ ਹੈ। ਪਰ ਸ੍ਰੀ ਗੁਰੂ ਅਮਰਦਾਸ ਜੀ ਨੂੰ ਤਾਂ ਗੁਰੂ ਸਾਹਿਬ ਜੀ ਦੀ ਸੇਵਾ ਦੇ ਮੁਕਾਬਲੇ ਵਿੱਚ ਆਪਣੀ ਜਾਨ ਦੀ ਕੱਖ ਵੀ ਪਰਵਾਹ ਨਹੀਂ ਸੀ। ਬੜੇ ਚਾਅ ਤੇ ਸ਼ਰਧਾ ਨਾਲ ਗਾਗਰ ਭਰੀ ਤੇ ਡੇਰੇ ਨੂੰ ਮੁੜ ਆਏ। ਉਸ ਵੇਲੇ ਮੀਂਹ ਪੈ ਕੇ ਬੰਦ ਹੋ ਚੁੱਕਾ ਸੀ, ਪਰ ਟੋਏ, ਮੈਦਾਨ, ਖੇਤ ਸਾਰੇ ਪਾਣੀ ਨਾਲ ਭਰੇ ਹੋਏ ਸਨ। ਚਾਰੇ ਪਾਸੇ ਜਲ ਥਲ ਇੱਕ ਹੋ ਰਿਹਾ ਸੀ।
ਹਨੇਰਾ ਹੋਣ ਦੇ ਕਾਰਨ ਰਾਹ ਵੀ ਦਿਖਾਈ ਨਹੀਂ ਸੀ ਦੇ ਰਿਹਾ। ਗੁਰੂ ਸਾਹਿਬ ਜੀ ਦੇ ਡੇਰੇ ਦੇ ਕੋਲ ਹੀ ਇੱਕ ਜੁਲਾਹੇ ਦਾ ਘਰ ਸੀ। ਉਸ ਦੇ ਸਾਹਮਣੇ ਆ ਕੇ ਉਹਨਾਂ ਦਾ ਪੈਰ ਥਿੜਕ ਗਿਆ ਤੇ ਉਹ ਧੜੰਮ ਕਰਕੇ ਉਸ ਦੀ ਖੱਡੀ ਵਾਲੇ ਟੋਏ ਵਿੱਚ ਡਿੱਗ ਪਏ। ਪਰ ਉਸ ਵੇਲੇ ਵੀ ਉਹਨਾਂ ਨੇ ਹਿੰਮਤ ਨਾ ਹਾਰੀ। 72 ਸਾਲ ਦੇ ਬਜ਼ੁਰਗ ਤੇ ਨਿਰਬਲ ਅਮਰਦਾਸ ਜੀ ਆਪ ਤਾਂ ਖੱਡੀ ਵਿੱਚ ਡਿੱਗ ਪਏ, ਪਰੰਤੂ ਪਾਣੀ ਨਾਲ ਭਰੀ ਹੋਈ ਗਾਗਰ ਨੂੰ ਉਹਨਾਂ ਨੇ ਆਪਣੇ ਹੱਥੋਂ ਡਿੱਗਣ ਨਾ ਦਿੱਤਾ ਤੇ ਉੱਤੇ ਹੀ ਚੱਕੀ ਰੱਖਿਆ। ਮੁਬਾਰਕ ਸੀ ਉਹਨਾਂ ਦੀ ਗੁਰੂ ਭਗਤੀ। ਧਮਾਕੇ ਦੀ ਆਵਾਜ਼ ਸੁਣ ਕੇ ਜੁਲਾਹੇ ਦੀ ਅੱਖ ਖੁੱਲ੍ਹ ਗਈ। ਬੋਲਿਆ, ਐਵੇਂ ਜਾਪਦਾ ਹੈ ਕਿ ਕੋਈ ਡਿੱਗ ਪਿਆ ਹੈ। ਹਲੇ ਤਾਂ ਰਾਤ ਬਾਕੀ ਹੈ, ਮੀਂਹ ਪੈ ਰਿਹਾ ਹੈ, ਚਾਰੇ ਪਾਸੇ ਹਨੇਰਾ ਹੋ ਰਿਹਾ ਹੈ। ਅਜਿਹੇ ਵਕਤ ਕੌਣ ਉੱਠ ਕੇ ਆਪਣੇ ਘਰੋਂ ਬਾਹਰ ਨਿਕਲਿਆ ਹੋਇਆ ਹੈ? ਜੁਲਾਹੀ ਨੇ, ਜੋ ਉਸ ਦੇ ਕੋਲ ਹੀ ਲੇਟੀ ਹੋਈ ਸੀ, ਅੱਖਾਂ ਮਲਦੇ ਮਲਦੇ ਉੱਤਰ ਦਿੱਤਾ, ਹੋਵੇਗਾ ਅਮਰੋ ਨਿਥਾਵਾਂ। ਉਸ ਤੋਂ ਬਿਨਾਂ ਹੋਰ ਕੌਣ ਇਸ ਵੇਲੇ ਉੱਠਣ ਵਾਲਾ ਹੈ? ਉਹ ਹੀ ਰੋਜ਼ ਇਸ ਵੇਲੇ ਬਿਆਸਾਂ ਤੋਂ ਪਾਣੀ ਲਿਆਉਂਦਾ ਹੈ। ਜ਼ਰੂਰ ਉਹ ਹੀ ਡਿੱਗਿਆ ਹੋਣਾ ਹੈ। ਸ਼੍ਰੀ ਅਮਰਦਾਸ ਜੀ ਨੇ ਵੀ ਜੁਲਾਹੀ ਤੇ ਜੁਲਾਹੇ ਦੀਆਂ ਗੱਲਾਂ ਸੁਣੀਆਂ, ਪਰ ਉਹਨਾਂ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ ਤੇ ਨਾ ਹੀ ਮੁਖ ਤੋਂ ਕੋਈ ਬਚਨ ਕੀਤਾ। ਉੱਥੋਂ ਉੱਠੇ ਤੇ ਡੇਰੇ ਵੱਲ ਚੱਲ ਪਏ। ਉੱਥੇ ਪੁੱਜ ਕੇ ਪਾਣੀ ਗਰਮ ਕਰਕੇ ਖੂਬ ਪ੍ਰੇਮ ਨਾਲ ਗੁਰੂ ਜੀ ਨੂੰ ਇਸ਼ਨਾਨ ਕਰਾਇਆ। ਜੁਲਾਹੇ ਤੇ ਜੁਲਾਹੀ ਦੇ ਵਿਚਕਾਰ ਜੋ ਕੁਝ ਗੱਲਬਾਤ ਹੋਈ ਸੀ, ਉਹ ਕਿਸੇ ਨਾ ਕਿਸੇ ਤਰ੍ਹਾਂ ਗੁਰੂ ਸਾਹਿਬ ਜੀ ਦੇ ਕੰਨੀ ਵੀ ਜਾ ਪਈ। ਉਹਨਾਂ ਨੇ ਉਸ ਵੇਲੇ ਤਾਂ ਕੁਝ ਨਾ ਆਖਿਆ, ਪਰ ਆਪਣੇ ਸਿੱਖ ਦੀ ਲਾਸਾਨੀ ਗੁਰੂ ਭਗਤੀ ਦੇਖ ਕੇ ਬਲਿਹਾਰ ਹੋ ਗਏ ਤੇ ਉਹਨਾਂ ਦੇ ਨੇਤਰਾਂ ਵਿੱਚੋਂ ਪਿਆਰ ਦੇ ਹੰਝੂ ਕਿਰਨ ਲੱਗ ਪਏ। ਜਦੋਂ ਦਿਨ ਚੜ੍ਹਿਆ ਤੇ ਦਰਬਾਰ ਲੱਗਾ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਹੁਕਮ ਦਿੱਤਾ, ਜਿਸ ਜੁਲਾਹੀ ਨੇ ਸ੍ਰੀ ਅਮਰਦਾਸ ਜੀ ਦੇ ਵਿਰੁੱਧ ਅਜਿਹੀ ਅਨੁਚਿਤ ਗੱਲ ਆਖੀ ਹੈ, ਉਸ ਨੂੰ ਹਾਜ਼ਰ ਕਰੋ। ਜੁਲਾਹੀ ਡਰਦੀ ਤੇ ਕੰਬਦੀ ਹੋਈ ਆਈ। ਗੁਰੂ ਜੀ ਨੇ ਕਿਹਾ, ਅੱਜ ਤੂੰ ਜੋ ਕੁਝ ਸਾਡੇ ਪ੍ਰੇਮੀ ਅਮਰਦਾਸ ਦੇ ਵਿਰੁੱਧ ਆਖਿਆ ਸੀ, ਉਹ ਮੈਂ ਹੁਣ ਤੇਰੇ ਮੂੰਹ ਤੋਂ ਹੀ ਸੁਣਨਾ ਚਾਹੁੰਦਾ ਹਾਂ। ਤੂੰ ਕਿਸੇ ਗੱਲ ਦਾ ਡਰ ਤੇ ਭੈ ਆਪਣੇ ਦਿਲ ਵਿੱਚ ਨਾ ਲਿਆ ਤੇ ਸਾਰੀ ਗੱਲ ਸੱਚੋ ਸੱਚ ਸੁਣਾ ਦੇ। ਉਸ ਵੇਲੇ ਸ੍ਰੀ ਅਮਰਦਾਸ ਜੀ ਉੱਥੇ ਹਾਜ਼ਰ ਨਹੀਂ ਸਨ। ਜੁਲਾਹੀ ਹੱਥ ਬੰਨ੍ਹ ਕੇ ਬੋਲੀ, ਮਹਾਰਾਜ, ਤੁਸੀਂ ਜਾਣੀ ਜਾਣ ਹੋ, ਮੈਂ ਤੁਹਾਡੇ ਕੋਲੋਂ ਸੱਚੀ ਗੱਲ ਛੁਪਾਉਣਾ ਨਹੀਂ ਚਾਹੁੰਦੀ। ਇਸ ਲਈ ਉਸਦੇ ਪਤੀ ਨੇ ਤੇ ਉਸਨੇ ਜੋ ਜੋ ਕੁਝ ਆਖਿਆ ਸੀ ਸਭ ਸੱਚ-ਸੱਚ ਆਖ ਸੁਣਾਇਆ ਤੇ ਬੇਨਤੀ ਕੀਤੀ, ਮਹਾਰਾਜ, ਕੇਵਲ ਇੰਨੀ ਹੀ ਗੱਲ ਸੀ, ਭਾਵੇਂ ਮਾਰੋ ਭਾਵੇਂ ਰੱਖੋ।
ਅਚਨਚੇਤ ਹੀ ਸ਼੍ਰੀ ਅਮਰਦਾਸ ਜੀ ਵੀ ਉੱਥੇ ਆ ਗਏ। ਸ਼੍ਰੀ ਗੁਰੂ ਅੰਗਦ ਦੇਵ ਜੀ ਖੁਸ਼ੀ ਦੇ ਜੋਸ਼ ਵਿੱਚ ਉੱਠੇ ਤੇ ਨੇਤਰਾਂ ਤੋਂ ਪ੍ਰੇਮ ਦੇ ਹੰਝੂ ਕੇਰਦੇ ਹੋਇਆਂ ਨੇ ਸਾਰੀ ਸੰਗਤ ਦੇ ਸਾਹਮਣੇ ਹੀ ਉਹਨਾਂ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਸਭ ਨੂੰ ਸੁਣਾ ਕੇ ਆਖਿਆ, ਸੁਣੋ, ਇਹ ਅਮਰੂ ਨਹੀਂ, ਗੁਰੂ ਅਮਰਦਾਸ ਹਨ। ਨਿਥਾਵਿਆਂ ਦੀ ਥਾਂ, ਨਿਮਾਣਿਆਂ ਦਾ ਮਾਣ ਤੇ ਨਿਓਟਿਆਂ ਦੀ ਓਟ ਹਨ। ਇਹ ਗਰੀਬ ਨਹੀਂ ਹਨ। ਇਹਨਾਂ ਦੇ ਕੋਲੇ ਉਹ ਅਮੋਲਕ ਵਸਤੂ ਹੈ ਕਿ ਜਿਸ ਦੇ ਨਾਲ ਇਹ ਸਭ ਨੂੰ ਨਿਹਾਲ ਕਰ ਦੇਣਗੇ। ਬਸ ਉਸੇ ਦਿਨ ਤੋਂ ਉਹਨਾਂ ਨੇ ਸ਼੍ਰੀ ਅਮਰਦਾਸ ਜੀ ਨੂੰ ਗੱਦੀ ਤੇ ਬਹਾ ਦਿੱਤਾ ਤੇ ਆਪ ਕੁਝ ਸਮੇਂ ਪਿੱਛੋਂ ਜੋਤੀ ਜੋਤ ਸਮਾ ਗਏ। ਸ਼੍ਰੀ ਗੁਰੂ ਅਮਰਦਾਸ ਜੀ ਸਿੱਖਾਂ ਦੇ ਤੀਜੇ ਗੁਰੂ ਹਨ। ਉਹਨਾਂ ਦਾ ਜੀਵਨ ਤਪੱਸਿਆ ਦਾ ਜੀਵਨ ਸੀ। ਉਹ ਕਦੇ ਮੰਜੇ ਤੇ ਨਹੀਂ ਸਨ ਸੁੱਤੇ। ਬੁਢਾਪੇ ਕਰਕੇ ਬਹੁਤ ਮਾੜੇ, ਪਤਲੇ ਤੇ ਕਮਜ਼ੋਰ ਹੋ ਗਏ ਸਨ। ਫਿਰ ਵੀ ਦਿਨ ਰਾਤ ਭਜਨ ਬੰਦਗੀ ਵਿੱਚ ਰੁੱਝੇ ਰਹਿੰਦੇ ਸਨ। ਗੁਰੂ ਜੀ ਨੇ ਕੰਧ ਵਿੱਚ ਇੱਕ ਮੋਟੀ ਸਾਰੀ ਲੋਹੇ ਦੀ ਕਿੱਲੀ ਲਾਈ ਹੋਈ ਸੀ। ਇਸ ਦੇ ਆਸਰੇ ਖੜੇ ਹੋ ਕੇ ਰਾਤ ਦਿਨ ਈਸ਼ਵਰ ਦੇ ਭਜਨ ਵਿੱਚ ਲੱਗੇ ਰਹਿੰਦੇ ਸਨ। ਇਹਨਾਂ ਦੀ ਇਸ ਕਰੜੀ ਤਪੱਸਿਆ ਦੀ ਖਬਰ ਦੂਰ ਦੂਰ ਤੱਕ ਫੈਲ ਗਈ ਸੀ। ਹਜ਼ਾਰਾਂ ਆਦਮੀ ਗੁਰੂ ਜੀ ਦੇ ਮੁਰੀਦ ਬਣ ਚੁੱਕੇ ਸਨ। ਸੈਂਕੜੇ ਆਦਮੀ ਦੂਰ ਤੇ ਨੇੜੇ ਤੋਂ ਰੋਜ਼ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਂਦੇ ਸਨ। ਸ੍ਰੀ ਗੁਰੂ ਅਮਰਦਾਸ ਜੀ ਦੀ ਮਿਹਨਤ ਨਾਲ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਥ ਵਿੱਚ ਬੜਾ ਵਾਧਾ ਹੋ ਰਿਹਾ ਸੀ। ਜਿਸ ਕਿੱਲੀ ਨਾਲ ਸ੍ਰੀ ਗੁਰੂ ਅਮਰਦਾਸ ਜੀ ਆਪਣੇ ਕੇਸ ਬੰਨ੍ਹ ਕੇ ਭਗਤੀ ਕਰਦੇ ਸਨ ਤਾਂ ਕਿ ਨੀਂਦ ਆਉਣ ਤੇ ਪਤਾ ਲੱਗ ਸਕੇ, ਉਸ ਕਿੱਲੀ ਦੇ ਅੱਜ ਵੀ ਸੰਗਤ ਦਰਸ਼ਨ ਕਰਕੇ ਨਿਹਾਲ ਹੁੰਦੀ ਹੈ। ਮੁਸਲਮਾਨ ਫਕੀਰਾਂ ਨੂੰ ਵੀ ਸ੍ਰੀ ਗੁਰੂ ਅਮਰਦਾਸ ਜੀ ਤੇ ਪੂਰੀ ਸ਼ਰਧਾ ਸੀ। ਸ਼ੇਖ ਮੁਹੰਮਦ ਤਾਹਰੀ ਤੇ ਸੈਯਦ ਬਲਾਲ ਸ਼ਾਹ ਉਸ ਸਮੇਂ ਦੇ ਪ੍ਰਸਿੱਧ ਮੁਸਲਮਾਨ ਫਕੀਰ ਸਨ। ਇਹ ਗੁਰੂ ਜੀ ਦੀ ਬੰਦਗੀ ਨੂੰ ਦੇਖ ਕੇ ਹੈਰਾਨ ਸਨ। ਇੱਕ ਦਿਨ ਮੌਕਾ ਪਾ ਕੇ ਇਹਨਾਂ ਨੇ ਗੁਰੂ ਜੀ ਤੋਂ ਪੁੱਛਿਆ, ਆਪ ਜੀ ਦੀ ਉਮਰ 100 ਵਰਿਆਂ ਦੀ ਹੋਣ ਲੱਗੀ ਹੈ, ਫਿਰ ਵੀ ਤੁਸੀਂ ਇੰਨੀ ਭਾਰੀ ਤਪੱਸਿਆ ਕਰਦੇ ਹੋ। ਰੱਬ ਦਾ ਦਿੱਤਾ ਸਭ ਕੁਝ ਹੈ, ਕਿਸੇ ਚੀਜ਼ ਦਾ ਘਾਟਾ ਨਹੀਂ, ਫਿਰ ਤੁਸੀਂ ਇੰਨੀ ਕਰੜਾਈ ਕਿਉਂ ਝੱਲਦੇ ਹੋ? ਇਹ ਸੁਣ ਕੇ ਗੁਰੂ ਅਮਰਦਾਸ ਜੀ ਖਿੜਖੜਾ ਕੇ ਹੱਸੇ ਤੇ ਬੋਲੇ, ਦਰਵੇਸ਼ੋ, ਮੈਂ ਉਸ ਮਨੁੱਖ ਜਿਹਾ ਹਾਂ ਜਿਸ ਨੂੰ ਕਿ ਮਿੱਟੀ ਛਾਣਦਿਆਂ ਛਾਣਦਿਆਂ ਇੱਕ ਅਣਮੁੱਲਾ ਹੀਰਾ ਹੱਥ ਲੱਗ ਗਿਆ ਸੀ। ਦਰਵੇਸ਼ ਬੋਲੇ, ਮਹਾਰਾਜ, ਉਹ ਕਹਾਣੀ ਕਿਵੇਂ ਹੈ, ਸਾਨੂੰ ਵੀ ਸੁਣਾਓ। ਗੁਰੂ ਜੀ ਨੇ ਉੱਤਰ ਦਿੱਤਾ, ਲਓ ਸੁਣੋ।
ਨਿਵੇਦਨ ਕਰਦਾ ਹਾਂ। ਇੱਕ ਗਰੀਬ ਆਦਮੀ ਸੀ, ਉਸ ਨੂੰ ਕੋਈ ਆਮਦਨ ਨਹੀਂ ਸੀ। ਉਹ ਰੋਜ਼ ਗਲੀਆਂ ਵਿੱਚ ਮਿੱਟੀ ਛਾਣਿਆ ਕਰਦਾ ਸੀ। ਉਸ ਨੂੰ ਮਿੱਟੀ ਵਿੱਚ ਹੀ ਕੁਝ ਨਾ ਕੁਝ ਖਾਣ ਜੋਗਾ ਮਿਲ ਜਾਂਦਾ ਸੀ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਧਨੀ ਸੇਠ ਨੇ ਉਸ ਨੂੰ ਇਸ ਤਰ੍ਹਾਂ ਕਰਦਿਆਂ ਵੇਖਿਆ ਤਾਂ ਉਸ ਨੂੰ ਬਹੁਤ ਤਰਸ ਆਇਆ। ਉਸਨੇ ਅੱਖ ਬਚਾ ਕੇ ਇੱਕ ਬਹੁਮੁੱਲਾ ਹੀਰਾ ਉਸ ਮਿੱਟੀ ਵਿੱਚ ਮਿਲਾ ਦਿੱਤਾ, ਜਿਸ ਨੂੰ ਕਿ ਉਹ ਨਿੱਤ ਛਾਣਦਾ ਹੁੰਦਾ ਸੀ। ਅਗਲੇ ਦਿਨ ਉਹ ਹੀਰਾ ਉਸ ਗਰੀਬ ਦੇ ਹੱਥ ਵਿੱਚ ਲੱਗਾ। ਉਹ ਫੁੱਲਿਆ ਨਾ ਸਮਾਇਆ। ਜ਼ਮੀਨ ਖਰੀਦੀ, ਬਾਗ ਲਾਇਆ, ਉੱਚੇ ਉੱਚੇ ਮਕਾਨ ਪਵਾਏ, ਸੋਹਣੇ ਸਮਾਨ ਨਾਲ ਉਹਨਾਂ ਨੂੰ ਸਜਾਇਆ, ਪਰ ਮਿੱਟੀ ਛਾਣਨ ਦਾ ਕੰਮ ਉਸਨੇ ਫਿਰ ਵੀ ਨਾ ਛੱਡਿਆ। ਇਹ ਹਾਲ ਦੇਖ ਕੇ ਉਸੇ ਧਨੀ ਨੇ ਇੱਕ ਦਿਨ ਉਸ ਨੂੰ ਆਪਣੇ ਕੋਲ ਸੱਦਿਆ ਤੇ ਪੁੱਛਿਆ, ਹੇ ਮਿੱਤਰ, ਕੀ ਅਜੇ ਤਾਈਂ ਤੇਰੀ ਗਰੀਬੀ ਦੂਰ ਨਹੀਂ ਹੋਈ ਜੋ ਤੂੰ ਹੁਣ ਵੀ ਰੋਜ਼ ਮਿੱਟੀ ਛਾਣਦਾ ਹੈ? ਉਸਨੇ ਉੱਤਰ ਦਿੱਤਾ, ਰੱਬ ਦੀ ਕਿਰਪਾਲਤਾ ਨਾਲ ਹੁਣ ਮੈਂ ਕੰਗਾਲ ਤੇ ਨਹੀਂ ਰਿਹਾ, ਪਰ ਜਿਸ ਕੰਮ ਦੇ ਪ੍ਰਤਾਪ ਨਾਲ ਮੈਨੂੰ ਬਹੁਮੁੱਲਾ ਹੀਰਾ ਹੱਥ ਆਇਆ, ਭਲਾ ਮੈਂ ਉਸ ਕੰਮ ਨੂੰ ਕਿਵੇਂ ਛੱਡ ਸਕਦਾ ਹਾਂ? ਸੋ ਪਿਆਰੇ ਦਰਵੇਸ਼ੋ, ਬੰਦਗੀ, ਭਰੋਸੇ ਤੇ ਤਪੱਸਿਆ ਦੀ ਹੀ ਕਿਰਪਾ ਨਾਲ ਮੈਨੂੰ ਅਮੁੱਲ ਖਜ਼ਾਨਾ ਮਿਲਿਆ ਹੈ, ਫਿਰ ਭਲਾ ਇਹਨਾਂ ਕੰਮਾਂ ਤੋਂ ਕਿਵੇਂ ਪਿੱਛੇ ਹਟ ਜਾਵਾਂ? ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਮੇਰੀ ਅਸਲੀਅਤ ਕੀ ਹੈ, ਇਸ ਲਈ ਮੈਂ ਆਪਣੇ ਮਾਲਕ ਅੱਗੇ ਆਪਣੇ ਆਪ ਨੂੰ ਉਸੇ ਹਾਲਤ ਵਿੱਚ ਰੱਖਣਾ ਚਾਹੁੰਦਾ ਹਾਂ। ਇਹ ਸੁਣ ਕੇ ਮੁਸਲਮਾਨ ਫਕੀਰ ਬਹੁਤ ਖੁਸ਼ ਹੋਏ ਤੇ guru ਜੀ ਦੀ ਬਹੁਤ ਵਡਿਆਈ ਕੀਤੀ। ਅੱਛੇ ਆਦਮੀ ਵੱਡੇ ਹੋ ਕੇ ਵੀ ਆਪਣੀ ਅਸਲੀਅਤ ਨੂੰ ਨਹੀਂ ਭੁੱਲਦੇ ਤੇ ਆਕੜ ਵਿੱਚ ਨਹੀਂ ਆਉਂਦੇ। Guru Amardas Ji ਦੀ ਇੱਕ ਸਪੁੱਤਰੀ ਸੀ, ਜਿਨ੍ਹਾਂ ਦਾ ਨਾਮ ਸੀ ਬੀਬੀ ਭਾਨੀ ਜੀ। ਉਹਨਾਂ ਦਾ ਵਿਆਹ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਲ ਹੋਇਆ ਸੀ। ਬੀਬੀ ਭਾਨੀ ਜੀ ਆਪਣੇ ਸਤਿਕਾਰਯੋਗ ਪਿਤਾ ਜੀ ਦੀ ਤਨ ਮਨ ਧਨ ਨਾਲ ਸੇਵਾ ਕਰਦੇ ਸਨ। ਵਿਆਹ ਤੋਂ ਪਿੱਛੋਂ ਵੀ ਉਹ ਆਪਣੇ ਸੁੱਖ ਆਰਾਮ ਦਾ ਖਿਆਲ ਨਹੀਂ ਸਨ ਕਰਦੇ, ਸਗੋਂ ਹਰ ਵੇਲੇ ਤੇ ਹਰ ਤਰੀਕੇ ਨਾਲ ਆਪਣੇ ਪਿਤਾ ਜੀ ਦੀ ਸੇਵਾ ਵਿੱਚ ਜੁਟੇ ਰਹਿੰਦੇ ਸਨ। ਇੱਕ ਵਾਰੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਚੌਂਕੀ ਤੇ ਬੈਠੇ ਇਸ਼ਨਾਨ ਕਰ ਰਹੇ ਸਨ। ਇਸ ਚੌਂਕੀ ਦਾ ਇੱਕ ਪਾਵਾ ਪੁਰਾਣਾ ਹੋਣ ਕਰਕੇ ਬੋਦਾ ਹੋਇਆ ਹੋਇਆ ਸੀ। ਉਸ ਤੇ ਰਤਾ ਕੁਝ ਭਾਰ ਪੈਣ ਨਾਲ ਉਹ ਟੁੱਟ ਗਿਆ। ਬੀਬੀ ਭਾਨੀ ਜੀ, ਜਿਹੜੇ ਕਿ Guru Amardas ji ਨੂੰ ਇਸ਼ਨਾਨ ਕਰਾ ਰਹੇ ਸਨ, ਉਹਨਾਂ ਨੇ ਝਟਪਟ ਆਪਣਾ ਇੱਕ ਪੈਰ ਪਾਵੇ ਦੀ ਥਾਂ ਰੱਖ ਦਿੱਤਾ ਤਾਂ ਜੋ ਪਿਤਾ ਜੀ ਨੂੰ ਕੋਈ ਕਸ਼ਟ ਨਾ ਹੋਵੇ। ਪਾਵੇ ਦੇ ਟੁੱਟਣ ਨਾਲ ਮੇਖਾਂ ਨੰਗੀਆਂ ਹੋ ਗਈਆਂ ਤੇ ਬੀਬੀ ਭਾਨੀ ਜੀ ਦੇ ਪੈਰ ਵਿੱਚ ਖੁੱਭ ਗਈਆਂ ਤੇ ਖੂਨ ਨਾਲ ਕਮਰਾ ਲਾਲੋ ਲਾਲ ਹੋ ਗਿਆ।
guru ਜੀ ਦਾ ਉਸ ਵੇਲੇ ਤਾਂ ਉੱਧਰ ਧਿਆਨ ਨਹੀਂ ਸੀ, ਪਰ ਜਦੋਂ ਉਹ ਇਸ਼ਨਾਨ ਕਰਕੇ ਵਿਹਲੇ ਹੋਏ ਤਾਂ ਇਹ ਹਾਲ ਵੇਖ ਕੇ ਬਹੁਤ ਹੈਰਾਨ ਹੋਏ। ਉਹਨਾਂ ਦੇ ਦਿਲ ਵਿੱਚ ਪ੍ਰੇਮ ਤੇ ਦਇਆ ਦਾ ਸਮੁੰਦਰ ਠਾਠਾਂ ਮਾਰਨ ਲੱਗ ਪਿਆ ਤੇ ਉਹਨਾਂ ਨੇ ਬੜੇ ਪਿਆਰ ਨਾਲ ਪੁੱਛਿਆ, ਪੁੱਤਰੀ, ਤੂੰ ਅਜਿਹਾ ਕਿਉਂ ਕੀਤਾ? ਬੀਬੀ ਭਾਨੀ ਜੀ ਨੇ ਉੱਤਰ ਦਿੱਤਾ, ਮਹਾਰਾਜ ਜੀ, ਇਹ ਫੱਟ ਤਾਂ 2-4 ਦਿਨਾਂ ਤੱਕ ਠੀਕ ਹੋ ਜਾਣਗੇ। ਇਸ ਦੇਹੀ ਨੇ ਤਾਂ ਇੱਕ ਦਿਨ ਖੇਹ ਹੋ ਹੀ ਜਾਣਾ ਹੈ। ਜੇ ਮੇਰਾ ਸਰੀਰ ਆਪ ਜੀ ਦੇ ਵੀ ਕੰਮ ਨਾ ਆ ਸਕਿਆ ਤਾਂ ਹੋਰ ਕਿਸ ਕੰਮ ਆਉਣਾ ਹੈ? ਮੇਰੇ ਲਈ ਇਸ ਤੋਂ ਚੰਗੀ ਹੋਰ ਕੀ ਗੱਲ ਹੋ ਸਕਦੀ ਹੈ ਕਿ ਮੈਂ ਆਪ ਜੀ ਦੀ ਕੋਈ ਸੇਵਾ ਕਰ ਸਕਾਂ, ਤੁਹਾਡੇ ਕਿਸੇ ਅਰਥ ਇਹ ਸਰੀਰ ਲੱਗ ਸਕੇ। ਤੁਹਾਡੇ ਸਰੀਰ ਨਾਲ ਤਾਂ ਰੋਜ਼ ਹਜ਼ਾਰਾਂ ਆਦਮੀਆਂ ਦਾ ਭਲਾ ਹੋ ਰਿਹਾ ਹੈ, ਸੈਂਕੜਿਆਂ ਨੂੰ ਲਾਭ ਪਹੁੰਚ ਰਿਹਾ ਹੈ। ਇਸ ਲਈ ਇਸ ਦੀ ਸੇਵਾ ਕਰਨਾ ਸਾਡਾ ਸਾਰਿਆਂ ਦਾ ਧਰਮ ਹੈ। ਇਹ ਸਬੱਬ ਹੈ ਕਿ ਜਦੋਂ ਇਹ ਪਾਵਾ ਟੁੱਟਿਆ ਤਾਂ ਮੈਂ ਉਸ ਦੀ ਥਾਂ ਆਪਣਾ ਪੈਰ ਰੱਖ ਦਿੱਤਾ ਤਾਂ ਜੋ ਆਪ ਜੀ ਨੂੰ ਕਿਤੇ ਸੱਟ ਨਾ ਵੱਜੇ। ਇਹ ਸੁਣ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਫਰਮਾਇਆ, ਪੁੱਤਰੀ, ਜੋ ਮੁਰਾਦ ਹੋਵੇ ਉਹ ਆਖ, ਮੈਂ ਪੂਰੀ ਕਰਾਂਗਾ। ਬੀਬੀ ਭਾਨੀ ਜੀ ਨੇ ਆਖਿਆ, ਪਿਤਾ ਜੀ, ਤੁਹਾਡਾ ਦਿੱਤਾ ਸਭ ਕੁਝ ਹੈ, ਕਿਸੇ ਚੀਜ਼ ਦਾ ਘਾਟਾ ਨਹੀਂ। ਬੀਬੀ ਭਾਨੀ ਜੀ ਤਾਂ ਨਾ ਕਰ ਰਹੇ ਸਨ, ਪਰ guru ਜੀ ਉਹਨਾਂ ਨੂੰ ਘੜੀ ਮੋੜੀ ਆਖਦੇ ਸਨ, ਕੁਝ ਮੰਗੋ। guru ਜੀ ਨੇ ਆਖਿਆ, ਪੁੱਤਰੀ, ਸ਼ਰਮ ਨਾ ਕਰੋ, ਜਗਣ ਦੀ ਕੋਈ ਲੋੜ ਨਹੀਂ, ਜੋ ਦਿਲ ਵਿੱਚ ਹੋਵੇ ਸਾਫ਼-ਸਾਫ਼ ਆਖ ਦਿਓ। Guru Amardas ji ਦੇ ਜ਼ੋਰ ਪਾਉਣ ਤੇ ਬੀਬੀ ਭਾਨੀ ਜੀ ਨੇ ਕਿਹਾ, ਮਹਾਰਾਜ, ਜੇ ਤਰੁੱਠੇ ਹੋ ਤਾਂ ਇਹ ਵਰ ਬਖਸ਼ੋ ਕਿ ਗੁਰਗੱਦੀ ਮੇਰੇ ਹੀ ਖਾਨਦਾਨ ਵਿੱਚ ਰਹੇ। guru ਜੀ ਨੇ ਜਵਾਬ ਦਿੱਤਾ, ਪੁੱਤਰੀ, ਇਸੇ ਤਰ੍ਹਾਂ ਹੀ ਹੋਏਗਾ, ਪਰ ਤੂੰ ਤਾਂ ਇਹੋ ਜਿਹੀ ਚੀਜ਼ ਮੰਗੀ ਹੈ ਜੋ ਕਿ ਝੱਲਣ ਯੋਗ ਨਹੀਂ। ਇਹ ਤਾਂ ਸੂਲਾਂ ਦੀ ਸੇਜ ਹੈ। ਜਿਹੜਾ ਪੁਰਸ਼ ਇਸ ਗੱਦੀ ਤੇ ਬੈਠੇਗਾ ਉਸ ਨੂੰ ਕਦੇ ਵੀ ਚੈਨ ਨਸੀਬ ਨਹੀਂ ਹੋਣਾ। ਜੋ ਕੰਮ ਪਹਿਲੇ ਆਸਾਨੀ ਨਾਲ ਤੇ ਚੰਗੀ ਤਰ੍ਹਾਂ ਹੋ ਜਾਇਆ ਕਰਦੇ ਸਨ, ਹੁਣ ਉਹਨਾਂ ਵਿੱਚ ਅਣਗਿਣਤ ਅਸਹਿ ਦੁੱਖ ਝੱਲਣੇ ਪਿਆ ਕਰਨਗੇ। ਬੀਬੀ ਭਾਨੀ ਜੀ ਇਹ ਸੁਣ ਕੇ ਵੀ ਚੁੱਪ ਰਹੇ। guru ਜੀ ਸਮਝ ਗਏ ਹੋਣੀ ਬੜੀ ਪਰਬਲ ਹੈ। ਇਸ ਤੋਂ ਪਿੱਛੋਂ ਸੋਚ ਕੇ ਬੋਲੇ, ਪੁੱਤਰੀ, ਤੇਰੀ ਇੱਛਾ ਪੂਰੀ ਹੋਏਗੀ। ਇਹ ਸੁਣਨਾ ਸੀ ਕਿ ਬੀਬੀ ਭਾਨੀ ਜੀ ਦੀ ਪ੍ਰਸੰਨਤਾ ਦੀ ਕੋਈ ਹੱਦ ਨਾ ਰਹੀ। ਉਸੇ ਦਿਨ ਤੋਂ ਗੁਰਗੱਦੀ ਸ੍ਰੀ ਗੁਰੂ ਰਾਮਦਾਸ ਜੀ ਦੇ ਖਾਨਦਾਨ ਵਿੱਚ ਆ ਗਈ। ਸਾਧ ਸੰਗਤ ਜੀ, ਜਦੋਂ ਵੀ ਕਦੇ ਸ੍ਰੀ ਗੋਇੰਦਵਾਲ ਸਾਹਿਬ ਦਰਸ਼ਨਾਂ ਵਾਸਤੇ ਜਾਓ ਤਾਂ ਉੱਥੇ gurdwara ਚੁਬਾਰਾ ਸਾਹਿਬ, ਜਿੱਥੇ ਬੀਬੀ ਭਾਨੀ ਜੀ ਸ੍ਰੀ ਗੁਰੂ ਅਮਰਦਾਸ ਜੀ ਦੀ ਸੇਵਾ ਕਰਿਆ ਕਰਦੇ ਸਨ, ਉਹ ਸੁਸ਼ੋਭਿਤ ਹੈ। ਉੱਥੇ guru ਜੀ ਦੀ ਕਿੱਲੀ, ਜਿਸ ਨਾਲ ਆਪਣੇ ਕੇਸਾਂ ਨੂੰ ਬੰਨ੍ਹ ਕੇ ਭਗਤੀ ਕਰਦੇ ਸਨ, ਤੇ ਉਹ ਚੌਂਕੀ ਜਿਸ ਉੱਪਰ ਬੀਬੀ ਭਾਨੀ ਜੀ ਸ੍ਰੀ ਗੁਰੂ ਅਮਰਦਾਸ ਜੀ ਨੂੰ ਬਿਠਾ ਕੇ ਇਸ਼ਨਾਨ ਕਰਾਇਆ ਕਰਦੇ ਸਨ, ਉਹ ਅੱਜ ਵੀ ਸੰਗਤਾਂ ਦੇ ਦਰਸ਼ਨਾਂ ਵਾਸਤੇ ਰੱਖੀਆਂ ਹੋਈਆਂ ਹਨ। ਸੰਗਤਾਂ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।